ਇੱਕ ਸ਼ਹਿਰ ਵਿੱਚ ਇੱਕ ਮਸ਼ਹੂਰ ਚਿੱਤਰਕਾਰ ਰਹਿੰਦਾ ਸੀ। ਇੱਕ ਦਿਨ ਉਸਨੇ ਬਹੁਤ ਹੀ ਸੋਹਣੀ ਤਸਵੀਰ ਬਣਾਈ ਤੇ ਉਸ ਨੂੰ ਸ਼ਹਿਰ ਦੇ ਚੌਰਾਹੇ ਤੇ ਲਗਾ ਦਿੱਤਾ। ਉਸ ਤਸਵੀਰ ਦੇ ਹੇਠਾਂ ਉਸਨੇ ਲਿਖਿਆ, ਜਿਸ ਕਿਸੇ ਨੂੰ ਵੀ ਇਸ ਤਸਵੀਰ ਵਿੱਚ ਕੋਈ ਗਲਤੀ ਨਜ਼ਰ ਆਵੇ, ਉਹ ਉਸ ਜਗ੍ਹਾ ਤੇ ਨਿਸ਼ਾਨ ਲਗਾ ਦੇਵੇ। ਸ਼ਾਮ ਨੂੰ ਜਦੋਂ ਚਿੱਤਰਕਾਰ ਨੇ ਤਸਵੀਰ ਨੂੰ ਦੇਖਿਆ ਤਾਂ ਉਹ ਬਹੁਤ ਹੀ ਦੁਖੀ ਹੋ ਗਿਆ। ਪੂਰੀ ਤਸਵੀਰ ਤੇ ਗਲਤੀਆਂ ਦੇ ਨਿਸ਼ਾਨ ਸੀ, ਜਿਸ ਕਾਰਨ ਉਸ ਦੀ ਸੋਹਣੀ ਤਸਵੀਰ ਖਰਾਬ ਹੋ ਚੁੱਕੀ ਸੀ। ਇਹ ਦੇਖ ਕੇ ਚਿੱਤਰਕਾਰ ਬਹੁਤ ਹੀ ਹਤਾਸ਼ ਹੋ ਗਿਆ ਤੇ ਸਮਝ ਨਹੀਂ ਪਾ ਰਿਹਾ ਸੀ ਕਿ ਹੁਣ ਕੀ ਕਰੇ। ਇਸ ਸਮੇਂ ਉਸ ਦਾ ਇੱਕ ਦੋਸਤ ਉੱਥੋਂ ਲੰਘਿਆ। ਦੋਸਤ ਨੇ ਚਿੱਤਰਕਾਰ ਨੂੰ ਦੁਖੀ ਦੇਖਿਆ ਤੇ ਪੁੱਛਿਆ, ਕੀ ਗੱਲ ਹੋਈ? ਚਿੱਤਰਕਾਰ ਨੇ ਉਸ ਨੂੰ ਪੂਰੀ ਘਟਨਾ ਦੱਸੀ। ਦੋਸਤ ਨੇ ਹੱਸਦੇ ਹੋਏ ਕਿਹਾ, ਤੂੰ ਕੱਲ੍ਹ ਇੱਕ ਨਵੀਂ ਤਸਵੀਰ ਬਣਾ ਅਤੇ ਇਸ ਵਾਰ ਹੇਠਾਂ ਲਿਖ ਦੇ ਕਿ ਜਿਸ ਕਿਸੇ ਨੂੰ ਵੀ ਇਸ ਵਿੱਚ ਕੋਈ ਗਲਤੀ ਨਜ਼ਰ ਆਵੇ, ਉਹ ਉਸ ਗਲਤੀ ਨੂੰ ਠੀਕ ਕਰ ਦੇਵੇ। ਚਿੱਤਰਕਾਰ ਨੇ ਅਗਲੇ ਦਿਨ ਠੀਕ ਉਹੀ ਕੀਤਾ। ਉਸ ਨੇ ਇੱਕ ਨਵੀਂ ਤਸਵੀਰ ਬਣਾਈ ਤੇ ਹੇਠਾਂ ਲਿਖ ਦਿੱਤਾ, ਜਿਸ ਕਿਸੇ ਨੂੰ ਵੀ ਇਸ ਤਸਵੀਰ ਵਿੱਚ ਕੋਈ ਗਲਤੀ ਨਜ਼ਰ ਆਵੇ, ਉਹ ਇਸ ਨੂੰ ਠੀਕ ਕਰ ਦੇਵੇ। ਸ਼ਾਮ ਨੂੰ ਜਦੋਂ ਚਿੱਤਰਕਾਰ ਨੇ ਤਸਵੀਰ ਨੂੰ ਵੇਖਿਆ ਤਾਂ ਉਹ ਹੈਰਾਨ ਰਹਿ ਗਿਆ। ਤਸਵੀਰ ਉੱਤੇ ਕਿਸੇ ਨੇ ਵੀ ਕੁਝ ਨਹੀਂ ਕੀਤਾ ਸੀ। ਇਹ ਵੇਖ ਕੇ ਚਿੱਤਰਕਾਰ ਨੂੰ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਸਬਕ ਮਿਲਿਆ। ਦੋਸਤੋ, ਗਲਤੀਆਂ ਕੱਢਣਾ, ਬੁਰਾਈ ਕਰਨਾ ਤੇ ਨਿੰਦਾ ਕਰਨੀ ਬਹੁਤ ਆਸਾਨ ਹੈ, ਪਰ ਉਹਨਾਂ ਗਲਤੀਆਂ ਨੂੰ ਠੀਕ ਕਰਨਾ ਬਹੁਤ ਮੁਸ਼ਕਿਲ ਹੁੰਦਾ ਹੈ। ਇਹੀ ਜ਼ਿੰਦਗੀ ਦੀ ਹਕੀਕਤ ਹੈ। ਲੋਕ ਤੁਹਾਡੇ ਵਿੱਚ ਕਮੀਆਂ ਕੱਢਦੇ ਰਹਿਣਗੇ, ਪਰ ਤੁਹਾਨੂੰ ਉਹਨਾਂ ਦੀ ਪਰਵਾਹ ਕੀਤੇ ਬਿਨਾਂ ਆਪਣੀ ਮੰਜ਼ਿਲ ਵੱਲ ਤੁਰਦੇ ਰਹਿਣਾ ਚਾਹੀਦਾ ਹੈ। ਜੇਕਰ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।